ਭਾਰਤੀ ਇਤਿਹਾਸ ਦਾ ਉਹ ਸੇਠ ਆਦਮੀ ਜਿਸ ਤੋਂ ਮੁਗਲ ਬਾਦਸ਼ਾਹ ਤੇ ਅੰਗਰੇਜ਼ ਵੀ ਕਰਜ਼ਾ ਲੈਂਦੇ ਰਹੇ। ਉਸ ਸਮੇਂ ਉਹ ਬੰਦਾ ਅੱਜ ਦੇ ਅੰਬਾਨੀ ਦੀ ਦੌਲਤ ਤੋਂ ਵੀ ਵੱਧ ਦੌਲਤ ਦਾ ਮਾਲਕ ਹੁੰਦਾ ਸੀ। ਭਾਰਤ ਦਾ ਇਤਿਹਾਸ ਰਾਜਿਆਂ, ਮਹਾਰਾਜਿਆਂ ਤੇ ਵਪਾਰੀਆਂ ਦੀ ਸ਼ਾਨ ਦੀਆਂ ਕਹਾਣੀਆਂ ਦੇ ਨਾਲ ਭਰਿਆ ਹੋਇਆ ਹੈ। ਸਦੀਆਂ ਤੋਂ ਵਪਾਰੀ ਦੇਸ਼ ਵਿੱਚ ਹੀ ਨਹੀਂ, ਸਗੋਂ ਵਿਦੇਸ਼ਾਂ ਵਿੱਚ ਵੀ ਆਪਣੇ ਵਪਾਰਕ ਹੁਨਰ ਦਾ ਸਬੂਤ ਦਿੰਦੇ ਰਹੇ। ਇਹਨਾਂ ਕਾਰੋਬਾਰੀ ਯੋਧਿਆਂ ਵਿੱਚੋਂ ਇੱਕ ਸੀ ਵੀਰਜੀ ਵੋਰਾ। ਵੀਰਜੀ ਵੋਰਾ, ਜਿਸ ਨੂੰ ਅੰਗਰੇਜ਼ਾਂ ਨੇ ਮਰਚੈਂਟ ਪ੍ਰਿੰਸ ਦਾ ਨਾਮ ਦਿੱਤਾ ਸੀ। ਉਸ ਨੇ ਸਿਰਫ ਮੁਗਲ ਕਾਲ ਦਾ ਯੁੱਗ ਹੀ ਨਹੀਂ ਦੇਖਿਆ, ਸਗੋਂ ਮੁਗਲ ਸਾਮਰਾਜ ਦੀ ਉਸ ਸਮੇਂ ਵਪਾਰਿਕ ਸਥਿਤੀ ਨੂੰ ਵੀ ਨਵੀਆਂ ਉਚਾਈਆਂ ਤੱਕ ਪਹੁੰਚਾਇਆ ਸੀ। ਸਾਲ 1617 ਤੋਂ ਲੈ ਕੇ 1670 ਦੇ ਵਿਚਕਾਰ ਵੀਰਜੀ ਵੋਰਾ ਨੇ east india company ਨੂੰ ਵੀ ਫਾਈਨੈਂਸ਼ੀਅਲ ਹੈਲਪ ਕੀਤੀ ਸੀ। ਉਸ ਨੇ ਕੰਪਨੀ ਨੂੰ ਲਗਭਗ 2 ਲੱਖ ਰੁਪਏ ਉਧਾਰ ਦਿੱਤੇ ਸੀ, ਜੋ ਉਸ ਸਮੇਂ ਦੀ ਬਹੁਤ ਵੱਡੀ ਰਕਮ ਸੀ। ਇਹ ਕਰਜ਼ਾ ਅੰਗਰੇਜ਼ਾਂ ਨੂੰ ਦੇ ਕੇ ਵਪਾਰਿਕ ਸਫਲਤਾ ਹਾਸਲ ਹੀ ਨਹੀਂ ਕੀਤੀ, ਸਗੋਂ ਨਾਲ ਨਾਲ ਉਸ ਨੂੰ ਮਹੱਤਵਪੂਰਨ ਤੇ ਸਤਿਕਾਰ ਕਾਰੋਬਾਰੀ ਵਜੋਂ ਵੀ ਮੰਨਿਆ ਗਿਆ। ਇਤਿਹਾਸ ਦੇ ਪੰਨਿਆਂ ਤੇ ਵੀਰਜੀ ਵੋਰਾ ਦੀ ਉਸ ਸਮੇਂ ਦੀ ਟੋਟਲ ਪ੍ਰਾਪਰਟੀ 8 ਮਿਲੀਅਨ ਡਾਲਰ ਦੱਸੀ ਗਈ ਹੈ, ਜੋ ਅੱਜ ਦੇ ਇੰਡੀਅਨ ਰੁਪਏ ਦੇ ਵਿੱਚ 65 ਕਰੋੜ ਰੁਪਏ ਬਣਦੀ ਹੈ। 400 ਸਾਲ ਪਹਿਲਾਂ ਇੰਨੀ ਦੌਲਤ ਹੋਣਾ ਵੀਰਜੀ ਵੋਰਾ ਦੀ ਇੱਕ ਸਫਲ ਵਪਾਰੀ ਦੀ ਛਵੀ ਨੂੰ ਦਰਸਾਉਂਦੀ ਹੈ। ਵੀਰਜੀ ਵੋਰਾ ਦਾ ਮੇਨ ਬਿਜ਼ਨਸ ਕਾਲੀ ਮਿਰਚ, ਸੋਨਾ, ਇਲਾਇਚੀ ਵਰਗੀਆਂ ਹੋਰ ਕੀਮਤੀ ਚੀਜ਼ਾਂ ਦਾ ਵਪਾਰ ਹੁੰਦਾ ਸੀ। ਉਸ ਸਮੇਂ ਇਹ ਬੰਦਾ ਇੰਨਾ ਮਸ਼ਹੂਰ ਸੀ ਕਿ ਮੁਗਲ ਸਾਮਰਾਜ ਵੀ ਇਸ ਤੋਂ ਮਦਦ ਮੰਗਦੇ ਹੁੰਦੇ ਸੀ। ਮੁਗਲਾਂ ਦਾ ਬਾਦਸ਼ਾਹ ਔਰੰਗਜ਼ੇਬ ਨੇ ਵੀ ਡੈਕਨ ਐਮਪਾਇਰ ਦੇ ਨਾਲ ਜੰਗ ਦੇ ਵਿੱਚ ਉਸ ਤੋਂ ਫਾਈਨੈਂਸ਼ੀਅਲ ਹੈਲਪ ਦੀ ਮੰਗ ਕੀਤੀ ਸੀ।